ਨੋਇਡਾ ਦੇ ਸੈਕਟਰ 51 ਦੀ ਇੱਕ ਐਕਸਿਸ ਬੈਂਕ 'ਚ ਫਰਜ਼ੀਵਾੜੇ ਸੰਬੰਧੀ ਈਡੀ ਨੇ ਬੈਂਕ ਵਿਰੁੱਧ ਕੇਸ ਦਰਜ ਕੀਤਾ ਹੈ। ਈਡੀ ਦੀ ਟੀਮ ਨੇ ਨੋਇਡਾ ਪਹੁੰਚ ਬੈਂਕ ਕਰਮੀਆਂ ਤੋਂ ਪੁੱਛਗਿੱਛ ਵੀ ਕੀਤੀ। ਇੱਕ ਕੰਪਨੀ ਦੇ ਫਰਜ਼ੀ ਡਾਇਰੈਕਟਰ ਬਣਾਏ ਗਏ ਨੰਦੂ ਦੀ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਹੈ। ਕਾਲਾ ਧਨ ਰੱਖਣ ਵਾਲਿਆਂ ਨੂੰ ਸਰਕਾਰ ਨੇ ਇੱਕ ਹੋਰ ਮੌਕਾ ਦਿੱਤਾ ਹੈ। ਸਰਕਾਰ ਮੁਤਾਬਕ ਆਪਣੀ ਅਣਐਲਾਨੀ ਆਮਦਨ ਬਾਰੇ 31 ਮਾਰਚ 2017 ਤੱਕ ਤੁਸੀਂ ਖੁਦ ਇਨਕਮ ਟੈਕਸ ਵਿਭਾਗ ਨੂੰ ਜਾਣਕਾਰੀ ਦੇ ਸਕਦੇ ਹੋ। ਅਜਿਹੇ 'ਚ ਤੁਹਾਨੂੰ 50% ਟੈਕਸ ਦੇਣਾ ਪਏਗਾ। ਬਾਕੀ ਅੱਧੀ ਰਕਮ ਦਾ 25% 4 ਸਾਲ ਤੱਕ ਬੈਂਕ ਕੋਲ ਜਮ੍ਹਾਂ ਰਹੇਗਾ। 31 ਮਾਰਚ 2017 ਤੋਂ ਬਾਅਦ ਜੇਕਰ ਇਨਕਮ ਟੈਕਸ ਵਿਭਾਗ ਨੂੰ ਤੁਹਾਡੇ ਅਣਐਲਾਨੇ ਧਨ ਬਾਰੇ ਜਾਣਕਾਰੀ ਮਿਲਦੀ ਹੈ ਤਾਂ 60% ਟੈਕਸ ਅਤੇ 30% ਜੁਰਮਾਨਾ ਵੱਖਰਾ ਲੱਗੇਗਾ। ਯਾਨੀ ਕਿ ਜੇਕਰ 1 ਕਰੋੜ ਰੁਪਏ 31 ਮਾਰਚ ਤੋਂ ਬਾਅਦ ਬਰਾਮਦ ਹੁੰਦੇ ਨੇ ਤਾਂ ਸਿਰਫ 10 ਲੱਖ ਹੀ ਤੁਹਾਡੇ ਕੋਲ ਬਚਣਗੇ। ਇਸ ਮਾਮਲੇ ਵਿੱਚ ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਇਸ ਦੇ ਇਲਾਵਾ ਸਰਕਾਰ ਨੇ ਆਮ ਲੋਕਾਂ ਨੂੰ ਵੀ ਕਾਲੇ ਧਨ ਦੀ ਜਾਣਕਾਰੀ ਦੇਣ ਦੀ ਅਪੀਲ ਕੀਤੀ ਹੈ। ਇਸ ਦੇ ਲਈ ਸਰਕਾਰ ਨੇ blackmoneyinfo@incometaxindia.gov.in ਤੇ ਈਮੇਲ ਕਰਨ ਦੀ ਆਮ ਲੋਕਾਂ ਨੂੰ ਅਪੀਲ ਕੀਤੀ ਹੈ। ਅਜਿਹਾ ਕਰਨ ਵਾਲਿਆਂ ਨੂੰ ਸਰਕਾਰ ਵੱਲੋਂ ਇਨਾਮ ਵੀ ਦਿੱਤਾ ਜਾਏਗਾ, ਜਦਕਿ ਜਾਣਕਾਰੀ ਦੇਣ ਵਾਲਿਆਂ ਦੀ ਪਛਾਣ ਗੁਪਤ ਰੱਖਣ ਦੀ ਗੱਲ ਆਖੀ ਗਈ ਹੈ। ਸਰਕਾਰ ਨੇ ਸਿਆਸੀ ਪਾਰਟੀਆਂ ਨੂੰ 500 ਤੇ 1000 ਦੇ ਪੁਰਾਣੇ ਨੋਟ ਆਪਣੇ ਖਾਤੇ ਜਮ੍ਹਾਂ ਕਰਵਾਉਣ ਉੱਤੇ ਕੋਈ ਟੈਕਸ ਨਾ ਲਗਾਉਣ ਦਾ ਐਲਾਨ ਕੀਤਾ ਹੈ। ਰਾਜਨੀਤਿਕ ਪਾਰਟੀਆਂ ਨੂੰ ਆਮਦਨ ਕਰ ਵਿਭਾਗ ਕਾਨੂੰਨ ਦੇ ਤਹਿਤ ਪਹਿਲਾਂ ਤੋਂ ਹੀ ਛੋਟ ਮਿਲੀ ਹੋਈ ਹੈ। ਸਰਕਾਰ ਨੇ ਐਲਾਨ ਕੀਤਾ ਹੋਇਆ ਹੈ ਕਿ ਜੇਕਰ ਆਮਦਨ ਤੋਂ ਜ਼ਿਆਦਾ ਕੋਈ ਸ਼ਖਸ ਆਪਣੇ ਖਾਤੇ ਵਿੱਚ 500 ਅਤੇ 1000 ਦੇ ਨੋਟ ਜਮ੍ਹਾਂ ਕਰਾਏਗਾ ਤਾਂ ਉਸ ਦੀ ਜਾਂਚ ਕੀਤੀ ਜਾਏਗੀ ਤੇ ਕਾਨੂੰਨ ਦੇ ਮੁਤਾਬਕ ਉਸ ਉੱਤੇ ਉਚਿਤ ਜੁਰਮਾਨਾ ਤੇ ਟੈਕਸ ਲਗਾਇਆ ਜਾ ਸਕਦਾ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਮੰਗ ਕੀਤੀ ਹੈ ਕਿ ਨੋਟਬੰਦੀ ਤੋਂ ਬਾਅਦ ਸਿਆਸੀ ਪਾਰਟੀਆਂ ਨੂੰ ਜੋ ਪੈਸੇ ਚੰਦੇ ਰੂਪ 'ਚ ਮਿਲੇ ਨੇ ਉਹ ਜਨਤਕ ਕੀਤੇ ਜਾਣ। ਉਹਨਾਂ ਕਿਹਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਦੀ ਨੀਅਤ ਖਰਾਬ ਹੈ, ਜਿਸ ਤੋਂ ਸਪਸ਼ਟ ਹੈ ਕਿ ਚੋਰ ਦੀ ਦਾੜ੍ਹੀ 'ਚ ਤਿਨਕਾ ਹੈ। ਕੇਜਰੀਵਾਲ ਨੇ ਇਲਜ਼ਾਮ ਲਗਾਇਆ ਕਿ ਰਾਹੁਲ ਗਾਂਧੀ ਅਤੇ ਮੋਦੀ ਵਿਚਕਾਰ ਡੀਲ ਹੋਈ ਹੈ। ਆਪਣੀ ਗੱਲ ਨੂੰ ਸੱਚ ਸਾਬਤ ਕਰਦੇ ਹੋਏ ਕੇਜਰੀਵਾਲ ਨੇ ਰਾਹੁਲ ਗਾਂਧੀ ਦੀ ਪ੍ਰਧਾਨ ਮੰਤਰੀ ਮੋਦੀ ਨਾਲ ਹੋਈ ਮੁਲਾਕਾਤ ਦਾ ਹਵਾਲਾ ਵੀ ਦਿੱਤਾ। ਕੇਜਰੀਵਾਲ ਮੁਤਾਬਕ ਇਸ ਮੁਲਾਕਾਤ ਦੇ ਬਾਅਦ ਹੀ ਸਰਕਾਰ ਨੇ ਸਿਆਸੀ ਪਾਰਟੀਆਂ ਨੂੰ ਚੰਦੇ ਸੰਬੰਧੀ ਛੋਟ ਦਿੱਤੀ ਹੈ। ਸਰਕਾਰੀ ਤੇਲ ਕੰਪਨੀਆਂ ਨੇ ਪੈਟਰੋਲ ਅਤੇ ਡੀਜ਼ਲ ਦੇ ਰੇਟ ਵਧਾ ਦਿੱਤੇ ਨੇ। ਤੇਲ ਕੰਪਨੀਆਂ ਨੇ ਪੈਟਰੋਲ 2 ਰੁਪਏ 21 ਪੈਸੇ ਜਦਕਿ ਡੀਜ਼ਲ 1 ਰੁਪਏ 79 ਪੈਸੇ ਪ੍ਰਤੀ ਲੀਟਰ ਮਹਿੰਗਾ ਕਰ ਦਿੱਤਾ ਹੈ। ਇਹ ਵਧੀਆਂ ਕੀਮਤਾਂ ਬੀਤੀ ਅੱਧੀ ਰਾਤ ਤੋਂ ਲਾਗੂ ਹੋ ਗਈਆਂ ਨੇ। ਇਸ ਤੋਂ ਪਹਿਲਾਂ ਕੀਮਤਾਂ 'ਚ ਫੇਰਬਦਲ 1 ਦਸੰਬਰ ਨੂੰ ਕੀਤਾ ਗਿਆ ਸੀ। ਉਦੋਂ ਪੈਟਰੋਲ ਦੀ ਕੀਮਤ 'ਚ 13 ਪੈਸੇ ਦਾ ਵਾਧਾ ਕੀਤਾ ਗਿਆ, ਜਦਕਿ ਡੀਜ਼ਲ ਦਾ ਭਾਅ 12 ਪੈਸੇ ਪ੍ਰਤੀ ਲੀਟਰ ਘਟਾਇਆ ਗਿਆ ਸੀ। ਨੋਟਬੰਦੀ ਕਾਰਨ ਅੱਤਵਾਦੀ ਆਪਣੇ ਮਨਸੂਬਿਆਂ ਨੂੰ ਅੰਜਾਮ ਦੇਣ 'ਚ ਕਾਮਯਾਬ ਨਹੀਂ ਹੋ ਰਹੇ, ਜਿਸ ਕਾਰਨ ਅੱਤਵਾਦੀ ਲੁੱਟਾਂ ਨੂੰ ਅੰਜਾਮ ਦੇ ਰਹੇ ਨੇ। ਜੰਮੂ ਕਸ਼ਮੀਰ ਦੀਆਂ ਵੱਖ-ਵੱਖ ਬੈਂਕਾਂ 'ਚੋਂ ਅੱਤਵਾਦੀ ਹੁਣ ਤੱਕ 70 ਲੱਖ ਰੁਪਏ ਲੁੱਟ ਚੁੱਕੇ ਨੇ। ਦਿੱਲੀ ਵਿੱਚ ਡਿਜੀਟਲ ਫਰਾਡ ਦੇ ਮਾਮਲੇ ਸਾਹਮਣੇ ਆਏ ਨੇ। ਦਿੱਲੀ ਵਿੱਚ ਦੋ ਪਰਿਵਾਰਾਂ ਨਾਲ ਧੋਖਾਧੜੀ ਕਰ ਉਹਨਾਂ ਦੇ ATM ਦੀ ਜਾਣਕਾਰੀ ਲੈ ਲਈ ਗਈ ਅਤੇ ਉਹਨਾਂ ਦੇ ਖਾਤਿਆਂ 'ਚੋਂ 84,000 ਰੁਪਏ ਵੀ ਕਢਵਾਏ ਗਏ, ਜਿਸ ਮਗਰੋਂ ਪੀੜਤਾਂ ਨੇ ਪੁਲਿਸ ਤੋਂ ਮਦਦ ਦੀ ਗੁਹਾਰ ਲਗਾਈ ਹੈ।